ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, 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 ਹਿੰਦੁਸਤਾਨ ਜਿੰਦਾਬਾਦ, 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 ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ ਜੈ। ਜਿੰਦਾਬਾਦ, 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 ਆਤੰਕਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਐਡੀ ਮੰਦਭਾਗੀ ਘਟਨਾ ਜੋ ਕਿ ਨਿਹੱਥੇ ਲੋਕਾਂ ਤੇ ਵਾਰ ਕੀਤੇ ਗਏ?
ਦੇਖੋ ਜੀ, ਜਿਹੜਾ ਇਸਲਾਮਿਕ ਆਤੰਕਵਾਦ ਆ, ਜਿਨ੍ਹਾਂ ਨੇ ਸਾਡੇ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ, ਅਸੀਂ ਅੱਜ ਉਸ ਪਾਕਿਸਤਾਨ ਦਾ ਪੁਤਲਾ ਫੂਕਿਆ ਔਰ ਅਸੀਂ ਮੋਦੀ ਸਾਹਿਬ ਨੂੰ ਸਾਫ਼ ਕੜੇ ਸ਼ਬਦਾਂ ਨਾਲ ਕਹਿਣਾ ਚਾਹੁੰਦੇ ਹਾਂ, ਮੋਦੀ ਸਾਹਿਬ, ਤੁਹਾਨੂੰ ਅਸੀਂ ਵੋਟਾਂ ਪੈਟਰੋਲ ਡੀਜ਼ਲ ਸਸਤੇ ਲਈ ਨਹੀਂ ਬਣਾਈਆਂ, ਤੁਹਾਨੂੰ ਇਸ ਲਈ ਪਾਈਆਂ ਕਿ ਪਾਕਿਸਤਾਨ ਵਰਗਾ ਦੇਸ਼ ਨਕਸ਼ੇ ਤੋਂ ਸਾਫ਼ ਹੋਣਾ ਚਾਹੀਦਾ। ਅਸੀਂ ਵੋਟਾਂ ਤੁਹਾਨੂੰ ਟਮਾਟਰ ਸਸਤੇ ਲਈ ਨਹੀਂ ਲਈਆਂ ਹੋਈਆਂ, ਅਸੀਂ ਸਾਨੂੰ ਵੋਟਾਂ ਤਾਂ ਪਈਆਂ ਸਾਡਾ ਦੇਸ਼ ਸੁਰੱਖਿਅਤ ਰਵੇ, ਸਾਡਾ ਦੇਸ਼ ਆਜ਼ਾਦ ਰਵੇ, ਸਾਡਾ ਦੇਸ਼ ਆਬਾਦ ਰਵੇ, ਜਿਹੜਾ ਵੀ ਆਤੰਕਵਾਦ ਹੈ ਉਹ ਖਤਮ ਹੋ ਜਾਵੇ ਔਰ ਪਾਕਿਸਤਾਨ ਨੂੰ ਨਕਸ਼ੇ ਤੋਂ ਖਤਮ ਕਰ ਦਿਓ। ਅਸੀਂ ਤੁਹਾਨੂੰ ਤਾਂ ਵੋਟਾਂ ਪਾਈਆਂ ਨੇ।
ਅੱਛਾ, ਇਹ ਬਹੁਤ ਵੱਡੀ ਗੱਲ ਹੈ ਕਿ ਧਰਮ ਪੁੱਛ ਕੇ ਮਾਰਿਆ ਗਿਆ।
ਦੇਖੋ ਜੀ, ਧਰਮ ਪੁੱਛ ਕੇ ਹੀ ਮਾਰਦੇ ਨੇ ਉਹ, ਭਾਵੇਂ ਉਹ ਬੰਗਲਾਦੇਸ਼ ਹੋਵੇ, ਭਾਵੇਂ ਉਹ ਬੰਗਾਲ ਹੋਵੇ, ਭਾਵੇਂ ਅਫਗਾਨਿਸਤਾਨ ਹੋਵੇ, ਭਾਵੇਂ ਪਾਕਿਸਤਾਨ ਹੋਵੇ। ਜਿਹੜਾ ਇਸਲਾਮਿਕ ਆਤੰਕਵਾਦ ਆ ਉਹ ਹਮੇਸ਼ਾ ਧਰਮ ਦੇਖ ਕੇ ਹੀ ਮਾਰਦਾ ਵਾ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਲੋਕ ਪਾਕਿਸਤਾਨ ਦਾ ਸਮਰਥਨ ਕਰਦੇ ਆ, ਇਸਲਾਮਿਕ ਆਤੰਕਵਾਦ ਦਾ ਸਮਰਥਨ ਕਰਦੇ ਆ, ਇਹਨਾਂ ਦਾ ਆਰਥਿਕ ਬਹਿਸ਼ਕਾਰ ਕਰ ਦਿਓ, ਇਹਨਾਂ ਨਾਲ ਕੋਈ ਵੀ ਸਾਂਝੀ ਨਾ ਪਾਓ, ਕਿਸੇ ਤਰ੍ਹਾਂ ਦਾ ਕੰਮ ਨਾ ਕਰਾਓ ਇਹਨਾਂ ਤੋਂ, ਇਹਨਾਂ ਨੂੰ ਆਪਣੇ ਹਰ ਕੰਮ ਤੋਂ ਦੂਰ ਕਰਕੇ ਰੱਖੋ।
ਹਾਂਜੀ, ਅਨਿਲ ਭਾਰਦਵਾਜ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜੋ ਕਿ ਨਿਹੱਥੇ ਲੋਕਾਂ ਤੇ ਇੰਨੇ ਵਾਰ ਕਰਕੇ ਉਹਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ?
ਅੱਜ ਇਹ ਜੋ ਦੇਸ਼ ਦੇ ਵਿੱਚ ਇਹ ਦੁਰਘਟਨਾ ਜਾਂ ਇਹ ਜੋ ਦੁਸ਼ਮਣ ਨੇ ਜੋ ਸਾਜ਼ਿਸ਼ ਰਚੀ ਹੈ, ਦੇਸ਼ ਬਹੁਤ ਦੁਖੀ ਹੈ, ਦਿਲ ਤੋਂ ਦੁਖੀ ਹੈ, ਪਰ ਉਹਨਾਂ ਲੋਕਾਂ ਦਾ ਬਲੀਦਾਨ ਜੋ ਦੇਸ਼ ਦੇ ਵਿੱਚ ਹੈ, ਜੋ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ, ਤੇ ਉਹ ਵਿਅਰਥ ਨਹੀਂ ਜਾਏਗਾ। ਸਰਕਾਰ ਕਦੀ ਵੀ ਵਿਅਰਥ ਨਹੀਂ ਜਾਣ ਦੇਗੀ। ਸਾਨੂੰ ਮਾਣ ਹੈ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਕਿ ਉਹਨਾਂ ਨੇ ਵੀ ਆਪਣਾ ਉਹ ਉਗਰ ਰੂਪ, ਉਹ ਦੂਰ ਨਹੀਂ ਉਹ ਦਿਨ ਉਹ ਮਿੰਟ ਜਦੋਂ ਉਹਨਾਂ ਨੇ ਆਪਣਾ ਉਹ ਉਗਰ ਰੂਪ ਦਿਖਾਣਗੇ ਤੇ ਉਹ ਆਤੰਕਵਾਦ ਨੂੰ ਜੜ ਤੋਂ ਖਤਮ ਕਰਨਗੇ। ਔਰ ਪਾਕਿਸਤਾਨ ਨੇ ਜੋ ਇਹ ਸਾਜ਼ਿਸ਼ ਰਚੀ ਹੈ, ਜੋ ਬੈਠੇ ਉਹਨਾਂ ਦੇ ਆਕਾ ਜੋ ਕਿ ਉੱਥੇ ਬੈਠ ਕੇ ਸ਼ੜਯੰਤਰ ਰਚ ਰਹੇ ਨੇ ਕਿ ਵੀ ਭਾਰਤ ਦੇ ਵਿੱਚ ਕਿ ਵੀ ਭਾਰਤ ਨੂੰ ਇੱਦਾਂ ਝੁਕਾ ਦੇਣਗੇ, ਇਹ ਉਹਨਾਂ ਦਾ ਕਦੀ ਵੀ ਇਹ ਜੋ ਸੁਪਨਾ ਹੈ ਕਦੀ ਵੀ ਪੂਰਾ ਨਹੀਂ ਹੋਏਗਾ। ਉਹਨਾਂ ਨੇ ਸਾਡੀ ਇਹ ਜਿਹੜੀ ਸਾਡੇ ਦੇਸ਼ ਦੇ ਨਾਗਰਿਕ, ਸਾਡੇ ਭਾਰਤ ਵਾਸੀ ਨੇ, ਉਹਨਾਂ ਦਾ ਜੋ ਦਰਦ ਉਹਨਾਂ ਨੇ ਉਹਨਾਂ ਨੂੰ ਛੇੜ ਲਿਆ ਹੈ, ਇਹ ਵਿਅਰਥ ਨਹੀਂ ਜਾਏਗਾ। ਇਹ ਦੇਖਣਾ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਵਾਲਾਮੁਖੀ ਬਣ ਕੇ ਫੁੱਟੇਗਾ ਤੇ ਇਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੇਗੀ ਤੇ ਬਹੁਤ ਵੱਡੇ ਲੈਵਲ ਤੇ ਸਰਕਾਰ ਇਹ 'ਤੇ ਕਾਰਵਾਈ ਕਰੇਗੀ। ਇਹ ਵਿਸ਼ਵਾਸ ਦਿਵਾਉਂਦੇ ਅਸੀਂ ਸਾਰਿਆਂ ਨੂੰ। ਔਰ ਸਾਡਾ ਮਨ ਬਹੁਤ ਦੁਖੀ ਹੈ ਕਿ ਕਹਿਣ ਨੂੰ ਸ਼ਬਦ ਨਹੀਂ ਹੈਗੇ, ਬਹੁਤ ਜ਼ਿਆਦਾ ਮਨ ਦੁਖੀ ਹੈ ਕਿ ਵੀ ਸਰਕਾਰ ਵੀ ਕੰਮ ਕਰੇਗੀ, ਸਾਨੂੰ ਇੰਨਾ ਵਿਸ਼ਵਾਸ ਹੈ ਸਰਕਾਰ ਤੇ। ਜੈ ਹਿੰਦ, ਜੈ ਭਾਰਤ।
ਹਾਂਜੀ ਅਰੋੜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਆ ਘਟਨਾ ਨੂੰ? ਬਹੁਤ ਮੰਦਭਾਗੀ, ਬਲੈਕ ਡੇ।
ਸਾਰਿਆਂ ਨਾਲੋਂ ਪਹਿਲਾਂ ਤੇ ਜੀ ਜਿਹੜੇ ਪਹਿਲਗਾਮ 'ਚ ਸ਼ਹੀਦ ਹੋਏ ਨੇ, ਉਹਨਾਂ ਦੇ ਜਿਹੜੇ ਚਰਨਾਂ 'ਚ ਮੈਂ ਨਮਨ ਕਰਦਾ, ਕਿਉਂਕਿ ਬਹੁਤ ਹੀ ਵੱਡੀ ਜਿਹੜੀ ਦੁਰਘਟਨਾ ਹੋਈ ਹੈ। ਸ਼ਰਮ ਆਉਣੀ ਚਾਹੀਦੀ ਹੈ, ਮੈਂ ਕਹਿੰਦਾ ਪਾਕਿਸਤਾਨ ਨੂੰ ਸ਼ਰਮ। ਮਤਲਬ ਮੋਦੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਨਕਸ਼ੇ ਦੇ ਵਿੱਚੋਂ, ਵਰਲਡ ਦੇ ਨਕਸ਼ੇ 'ਚੋਂ ਪਾਕਿਸਤਾਨ ਦਾ ਸਫਾਇਆ ਹੋਣਾ ਚਾਹੀਦਾ। ਔਰ ਇਹ ਪੰਜਾਬ ਦੀ ਜਨਤਾ ਨਹੀਂ, ਪੂਰੇ ਆਲ ਵਰਲਡ ਦੀ ਜਨਤਾ ਇਹ ਚਾਹੁੰਦੀ ਹੈ, ਕਿਉਂਕਿ ਆਤੰਕਵਾਦ ਫੈਲਾਉਣ ਵਾਲਾ ਇੱਕੋ ਹੀ ਦੇਸ਼ ਹੈ, ਉਹ ਵੀ ਪਾਕਿਸਤਾਨ, ਕਿਉਂਕਿ ਅਸੀਂ ਲੋਕ ਬਰਦਾਸ਼ਤ ਨਹੀਂ ਕਰ ਸਕਦੇ। ਦੇਖੋ ਪੂਰੇ ਵਰਲਡ ਦੇ ਵਿੱਚ ਦੇਖੋ ਕਿੰਨਾ, ਪੂਰੇ ਹਿੰਦੁਸਤਾਨ ਦੇ ਵਿੱਚ ਕਿੱਦਾਂ ਦੇਖੋ ਵਿਰੋਧ ਹੋ ਰਹੇ ਨੇ। ਮਤਲਬ ਕਿੱਥੇ ਨਾ ਕਿੱਥੇ ਦੇਖੋ ਦੇਸ਼ ਭਗਤਾਂ ਦੀਆਂ ਕਿੰਨਾਂ ਦੀ ਆਤਮਾਵਾਂ ਰੋ ਰਹੀਆਂ। ਮਤਲਬ ਕਿਉਂ ਇਹ ਕਿਉਂ ਹੋਇਆ? ਕੀ ਕਸੂਰ ਸੀ ਉਹ ਟੂਰਿਸਟਾਂ ਦਾ? ਕੀ ਕਸੂਰ ਸੀਗਾ? ਘੁੰਮਣ ਹੀ ਗਏ ਸੀ ਪਰਿਵਾਰ ਨਾਲ, ਕਿ ਤੁਸੀਂ ਇੱਕ ਆਮ ਜਨਤਾ ਨੂੰ, ਟੂਰਿਸਟ ਨੂੰ ਨਿਸ਼ਾਨਾ ਬਣਾਇਆ, ਕਿਉਂ ਬਣਾਇਆ? ਬੜਾ ਵੱਡਾ ਸਵਾਲ ਹੈ, ਪਰ ਸਰਕਾਰ ਨੂੰ ਸੋਚਣਾ ਚਾਹੀਦਾ। ਮੈਂ ਮੋਦੀ ਸਾਹਿਬ ਨੂੰ ਬੇਨਤੀ ਲਾਨਾ ਵਾਂ ਕਿ ਇਹਨਾਂ ਜਿਹੜੇ ਅੱਤਵਾਦੀ ਹੈਗੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਇਹਨਾਂ ਦੀ ਗਰਦਨਾਂ ਕੱਟਣੀ ਚਾਹੀਦੀਆਂ, ਤਾਂ ਕਿ ਅਹਿਸਾਸ ਹੋਵੇ ਕਿ ਆਤੰਕਵਾਦ ਦਾ ਸਫਾਇਆ ਹੋਵੇ ਪੂਰੇ ਸਾਡੇ ਹਿੰਦੁਸਤਾਨ ਦੇ ਵਿੱਚ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ ਨਿਹੱਥੇ ਲੋਕਾਂ ਤੇ ਵਾਰ ਕਰ?
ਨਿਹੱਥੇ ਲੋਕਾਂ ਦੇ ਜੋ ਵਾਰ ਕੀਤਾ ਗਿਆ, ਹਿੰਦੂਆਂ ਦਾ ਨਾਮ ਪੁੱਛ ਕੇ ਜੋ ਉਹਨਾਂ ਨੇ ਆਪਣੇ ਗੱਦਾਰੀ ਦਾ ਸਬੂਤ ਦਿੱਤਾ ਵਾ। ਪਾਕਿਸਤਾਨ ਹੀ ਇੱਕ ਇਹੋ ਜਿਹਾ ਦੇਸ਼ ਹੈ ਜੋ ਆਤੰਕਵਾਦ ਪੈਦਾ ਕਰਦਾ, ਤੇ ਉਹਨਾਂ ਨੇ ਇੱਕ ਚੀਜ਼ ਹੋਰ ਸਾਬਿਤ ਕਰਤੀ ਕਿ ਉਹ ਸਿਰਫ ਔਰ ਸਿਰਫ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਵਾ। ਬਾਕੀ ਜੋ ਦੇਸ਼ ਦੇ ਵਿੱਚ ਗੱਦਾਰ ਬੈਠੇ ਆ, ਪਰਿਵਾਰਿਕ ਇੱਕ ਪਰਿਵਾਰ ਗੱਦਾਰ ਪਰਿਵਾਰ ਬੈਠਾ ਵਾ, ਵਾਡਰਾ ਪਰਿਵਾਰ ਹੋ ਗਿਆ, ਉਸ ਪਰਿਵਾਰ ਤੇ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਵਾ, ਜਿਨ੍ਹਾਂ ਨੇ ਬਿਆਨ ਦਿੱਤਾ ਵਾ, ਇੱਕ ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਵਾਸਤੇ। ਮੋਦੀ ਜੀ ਨੂੰ ਇੱਕ ਅਪੀਲ ਹੈਗੀ ਆ ਕਿ ਵਾਡਰਾ ਤੇ ਵੀ FIR ਹੋਣੀ ਜ਼ਰੂਰੀ ਆ।
ਠੀਕ ਹੈ ਜੀ। ਹੁਣ ਲੱਗਦਾ ਨਹੀਂ ਸੈਂਟਰ ਗਵਰਨਮੈਂਟ ਵੱਲੋਂ ਇੱਕ ਹੋਰ ਸਰਜੀਕਲ ਸਟ੍ਰਾਈਕ ਕਰਨ ਦੀ ਲੋੜ ਹੈ ਜੀ ਉਹਨਾਂ ਤੇ?
ਦੇਖੋ, ਅਸੀਂ ਤਾਂ ਕਹਿੰਦੇ ਸਰਜੀਕਲ ਸਟ੍ਰਾਈਕ ਤਾਂ ਬੜੀ ਛੋਟੀ ਜੀ ਗੱਲ ਹੈ। ਜਿੱਦਾਂ ਦਾ ਕੰਮ ਹੋਇਆ, ਪਾਕਿਸਤਾਨ ਦਾ ਨਾਮ ਤਾਂ ਵਰਲਡ ਦੇ ਨਕਸ਼ੇ ਤੋਂ ਗਾਇਬ ਹੋ ਜਾਣਾ ਚਾਹੀਦਾ। ਸਭ ਤੋਂ ਜ਼ਿਆਦਾ ਸਾਨੂੰ ਧਿਆਨ ਦੇਣ ਦੀ ਲੋੜ ਜਿਹੜੇ ਸਾਡੇ ਵਿੱਚ ਬੈਠੇ ਸਲੀਪਰ ਸੈੱਲ ਨੇ, ਰੋਬਰਟ ਵਾਡਰਾ ਵਰਗੇ, ਜਿਨ੍ਹਾਂ ਨੇ ਇਸ ਗੱਲ ਨੂੰ ਇਸ ਪਾਸੇ ਤੋਰ ਦਿੱਤਾ ਕਿ ਮੋਦੀ ਸਾਹਿਬ ਨੇ ਐਸਾ ਮਾਹੌਲ ਬਣਾ ਦਿੱਤਾ ਜਿਹਦੇ ਕਰਕੇ ਉੱਥੇ ਸਰਜੀਕਲ ਸਟ੍ਰਾਈਕ ਹੋਈ। ਮੈਂ ਵਾਡਰਾ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਫਿਰ ਤੁਹਾਡੀ ਇੰਦਰਾ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਫਿਰ ਗੋਲੀ ਚੱਲੀ ਸੀ? ਰਾਜੀਵ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਗੋਲੀ ਚੱਲੀ ਸੀ? ਇਹ ਗੱਲ ਨੂੰ ਹੋਰ ਅੱਗੇ ਨੂੰ ਵਧਾਉਂਦੇ ਹੋਏ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ, ਮਹਾਤਮਾ ਗਾਂਧੀ ਨੇ ਐਸਾ ਕੀ ਕੀਤਾ ਸੀ ਜਿਹੜਾ ਗੋਡਸੇ ਨੂੰ ਉਹਦੇ ਤੇ ਗੋਲੀ ਚਲਾਣੀ ਪੈ ਗਈ ਸੀ? ਜੇ ਤੁਸੀਂ ਹਿੰਸਾ ਨੂੰ ਔਰ ਆਤੰਕਵਾਦੀਆਂ ਨੂੰ ਡਿਫਾਈਨ ਕਰ ਰਹੇ ਹੋ ਤੇ ਫਿਰ ਸਾਡਾ ਵੀ ਫਰਜ਼ ਬਣਦਾ ਤੁਹਾਨੂੰ ਇਹ ਦੱਸਾਂਗੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਮਹਾਤਮਾ ਜਿਹਨੂੰ ਤੁਸੀਂ ਕਹਿੰਦੇ ਹੋ, ਉਹਨੇ ਐਸਾ ਕੀ ਕੀਤਾ ਸੀ ਜਿਹੜਾ ਗੋਡਸੇ ਨੂੰ ਉਹਦੇ ਤੇ ਗੋਲੀ ਚਲਾਣੀ ਪੈ ਗਈ ਸੀ? ਦੇਖੋ, ਅਸੀਂ ਤਾਂ ਆਤੰਕਵਾਦ ਦੇ ਬਿਲਕੁਲ ਖਿਲਾਫ ਹਾਂ। ਆਤੰਕਵਾਦੀ ਚਾਹੇ ਕੋਈ ਵੀ ਆ, ਅਸੀਂ ਉਹਦੇ ਖਿਲਾਫ ਹਾਂ, ਪਰ ਜੇ ਤੁਸੀਂ ਚੁਣ ਚੁਣ ਕੇ ਲੋਕਾਂ ਨੂੰ ਮਾਰ ਰਹੇ ਹੋ, ਔਰ ਉਸ ਤੋਂ ਬਾਅਦ ਉਸ ਗੱਲ ਨੂੰ ਇਸ ਪਾਸੇ ਤੋਰ ਰਹੇ ਹੋ ਵੀ ਮਾਹੌਲ ਇਦਾਂ ਦਾ ਬਣ ਗਿਆ ਸੀ, ਵੀ ਮਾਹੌਲ 14 ਤੋਂ ਪਹਿਲਾਂ ਕਿੱਦਾਂ ਦਾ ਸੀ? ਬੰਬ ਬਲਾਸਟ ਹੁੰਦੇ ਸੀ, ਗੋਲੀਆਂ ਚੱਲਦੀਆਂ ਸੀ, ਉੱਥੇ ਲੋਕ ਜਾ ਨਹੀਂ ਸੀ ਸਕਦੇ, ਉੱਥੇ ਤਿਰੰਗਾ ਲਾ ਨਹੀਂ ਸੀ ਸਕਦੇ। ਲਾਲ ਚੌਂਕ ਦੇ ਵਿੱਚ ਤਿਰੰਗਾ ਜਾ ਕੇ ਸਭ ਤੋਂ ਪਹਿਲਾਂ ਲਾਇਆ ਕਿਹਨੇ ਸੀ? ਇਸ ਰਾਹੁਲ ਗਾਂਧੀ ਨੇ ਲਾਇਆ ਸੀ। ਪੁੱਛਣ ਵਾਲਾ ਹੋਵੇ ਰੋਬਰਟ ਵਾਡਰੇ ਨੂੰ ਕਵੇ ਵੀ ਤੂੰ ਜਾ ਉੱਥੇ, ਹੁਣ ਜਾ ਉੱਥੇ ਲਾ ਕੇ ਭਾਈਚਾਰਾ ਨਿਭਾ ਕੇ ਦਿਖਾ। ਇੱਕ ਵਾਰੀ ਤੂੰ ਉੱਥੇ ਗੇੜਾ ਮਾਰ ਕੇ ਆ, ਫੇਰ ਸਾਨੂੰ ਆ ਕੇ ਸਿਖਾਈ ਵੀ ਭਾਈਚਾਰਾ ਬਣਾ ਕੇ ਰੱਖੋ।